ਦੋਸਤੋ, ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਖੁਸ਼ੀ ਇਸ ਗੱਲ ਦੀ ਹੁੰਦੀ ਹੁੰਦੀ ਹੈ, Urban Furniture ਨੇ ਮੈਨੂੰ ਲੱਗਦਾ ਕੋਈ ਨਾ ਇੱਕ ਅਹਿਦ ਹੀ ਕਰ ਲਿਆ ਵੀ ਅਸੀਂ ਹੁਣ ਬੰਬੇ ਨੂੰ ਬਠਿੰਡੇ ਬੁਲਾਉਣਾ ਸ਼ੁਰੂ ਕਰ ਦੇਣਾ। ਤੇ ਭਾਜੀ ਬੇਰੀ ਸਾਹਿਬ ਆਏ ਨੇ। ਅ, ਮਥੁਰਾ ਦਾਸ ਜੀ, ਕੀ ਹਾਲ ਹੈ? Border ਫ਼ਿਲਮ ਦੇ ਵਿੱਚ ਤੁਹਾਡਾ ਨਾਮ ਮਥੁਰਾ ਦਾਸ ਜੀ।
ਤੁਹਾਨੂੰ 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 ਦੇਖ ਕੇ ਹੁਣ ਹਾਲ ਚਾਲ ਬਿਲਕੁਲ ਠੀਕ ਹੋ ਗਿਆ।
ਠੀਕ ਹੋ ਗਿਆ।
ਹਾਂਜੀ, ਹਾਲ ਹਾਲੇ ਤੱਕ।
ਸਾਡਾ ਤੁਹਾਨੂੰ ਦੇਖ ਕੇ ਬਠਿੰਡੇ ਵਾਲਿਆਂ ਨੂੰ ਬਹੁਤ, ਮੇਰੇ ਨਾ ਐਕਚੁਅਲੀ ਚੈਨਲ ਦਾ ਨਾਮ ਹੈ Ki Haal Hai Mere Shehar Da।
ਅੱਛਾ, Ki Haal ਹੈ ਬੱਚਾ?
ਹਾਲਾਤ ਹੀ ਮੈਂ ਦੱਸਦਾ ਵੀ ਸ਼ਹਿਰ ਦੇ ਕਿੱਡੇ ਸੋਹਣੇ ਹਾਲਾਤ ਹੈ।
ਹਾਂਜੀ ਹਾਂਜੀ, ਮੌਸਮ ਕਮਾਲ ਹੈ ਜੀ।
ਕਿ ਮੌਸਮ ਕਿਦਾਂ ਦਾ ਲੱਗਿਆ?
ਮੈਂ ਹੁਣ ਮੈਂ ਉਹ ਵਰਡ ਨਹੀਂ ਕਹਿ ਸਕਦਾ, ਲੇਕਿਨ ਮੌਸਮ ਬਹੁਤ, ਕਿਆ ਕਹਿੰਦੇ, ਰੋਮਾਨੀਅਤ ਹੈ ਔਰ ਖੁਸ਼ਨੁਮਾ ਮੌਸਮ ਹੈਗਾ।
ਹੈਗਾ?
ਹਾਂਜੀ, ਬਹੁਤ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਮੈਨੂੰ।
ਮਜ਼ਾ ਆ ਰਿਹਾ ਬਠਿੰਡੇ ਚ ਆ ਕੇ?
ਬਾਕੀ ਮੈਂ ਬੇਸਿਕਲੀ ਅੰਮ੍ਰਿਤਸਰ ਦਾ ਹੈਗਾ ਤੇ ਮੈਨੂੰ ਮੈਂ ਬਚਪਨ 'ਚ ਸੋਲਾਂ ਵਾਰੀ ਆਇਆ।
ਹੂੰ
ਉਹਦੇ ਬਾਅਦ ਨਹੀਂ, ਉਹਦੇ ਬਾਅਦ ਮੈਂ ਗੈਪ ਪੈ ਗਿਆ ਜਦ ਤੱਕ ਫਿਲਮਾਂ 'ਚ ਕੰਮ ਕਰਨਾ ਸ਼ੁਰੂ ਹੋਇਆ।
ਹੂੰ
ਹੁਣ ਮੈਨੂੰ ਮੇਰਾ ਬਚਪਨ ਯਾਦ ਆ ਗਿਆ and I'm really enjoying this. ਔਰ ਮੈਂ ਮੈਨੂੰ ਕੀ ਕਹਿੰਦੇ, ਮੇਰਾ ਮੇਰਾ ਖੂਨ ਵੱਧ ਗਿਆ, ਡਬਲ ਡਬਲ ਹੋ ਗਿਆ ਖੂਨ ਮੈਂ।
ਪੂਰਾ ਇੰਜੋਏ ਕਰ ਰਹੇ ਹੋ? ਸਾਡਾ ਵੀ ਤੁਹਾਡਾ, ਤੁਸੀਂ ਇਹ ਵੇਖ ਲਓ, ਭਾਜੀ ਹੁਣੀ ਭਾਵੇਂ ਚੁੱਪ ਰਹਿੰਦੇ ਨੇ, ਇਹਨਾਂ ਦੇ ਵੈਸੇ ਹੀ ਤੁਹਾਡੇ ਜਦੋਂ ਆ ਗਏ ਮੈਂ ਵੇਖਿਆ ਲਾਲੀ ਜ਼ਿਆਦਾ ਆ ਗਈ ਸੀ।
इन, इनकी खामोशी बहुत बोलती है।
ਅੱਛਾ, ਪਤਾ ਕੀ ਸੀ ਮੈਨੂੰ ਅਸੀਂ ਮੈਂ ਕਿਹਾ ਯਾਰ ਵੀ ਚਲੋ ਭਰਾ ਹੋਣੀ ਸਾਡੇ ਆਏ ਨੇ ਬੇਰੀ ਸਾਹਿਬ। ਬੇਰੀ ਸਾਹਿਬ ਨੂੰ ਤਾਂ ਤੁਸੀਂ ਸਾਰੇ ਜਾਣਦੇ, ਕਿਆ ਨਾਮ ਖੱਟਿਆ ਯਾਰ। ਇਹ ਨਾ ਬੜੀ ਕਮਾਲ ਦੀ ਐਕਟਿੰਗ ਕੁਝ ਕਰਦੇ ਨੇ ਲੋਕੀ ਓਵਰ, ਤੁਸੀਂ ਕਰਦੇ ਸੀ ਅੰਡਰ ਅੰਡਰ ਪਲੇ ਕਰਦੇ।
ਅੰਡਰ, ਹਾਂਜੀ।
ਤੇ ਜਿਹੜਾ ਬੰਦਾ ਅੰਡਰ ਪਲੇ ਕਰਦਾ, ਤੁਸੀਂ ਜਦੋਂ ਕਰਦੇ ਹੋ, ਤੁਹਾਡੇ ਨਾਲ ਵੱਡੇ ਵੱਡੇ ਆਰਟਿਸਟ ਜਦੋਂ ਹੁੰਦੇ ਨੇ, ਡਰਦੇ ਨਹੀਂ ਯਾਰ ਇਹ ਬੰਦਾ ਅੰਡਰ ਪਲੇ ਕਰਦਾ, ਅੱਖਾਂ ਅੱਖਾਂ 'ਚ ਹੀ ਗੱਲ ਕਰਦੇ ਨੇ?
ਨਹੀਂ, ਵੱਡੇ ਵੱਡੇ ਆਰਟਿਸਟ ਜੋ ਕਹਿੰਦੇ ਹੈ, ਵੱਡੇ ਵੱਡੇ ਆਰਟਿਸਟ ਮੇਰੇ ਸਾਹਮਣੇ ਆਂਦੇ ਹੀ ਨਹੀਂ, ਆਂਦੇ ਹੀ ਨਹੀਂ ਮੇਰੇ ਸਾਹਮਣੇ।
ਮੈਂ ਤਾਂ ਹਾਂ
ਉਹ ਕਹਿੰਦੇ ਉਹ ਕਹਿੰਦੇ ਨੇ ਪੰਗਾ ਨਹੀਂ ਲੈਣਾ ਇਹਦੇ ਸਾਹਮਣੇ ਜਾ ਕੇ। ਪੁਰਾਣੇ ਜ਼ਮਾਨੇ ਦੀ ਐਕਟਰ ਸੀ ਮਹਿਮੂਦ, ਜਿਹੜੇ ਪੁਰਾਣੇ ਹੀਰੋ ਕਹਿੰਦੇ ਸੀ ਮੈਨੂੰ ਇਹਦੇ ਨਾਲ ਸਾਹਮਣੇ ਸੀਨ ਨਾ ਰੱਖਿਆ ਕਰ ਯਾਰ, ਜਿਹੜੇ ਸੀਨ ਰੱਖਣਾ ਮੈਨੂੰ ਖਾ ਜਾਂਦਾ।
ਹੂੰ ਬਿਲਕੁਲ ਹੂੰ
ਤੇ ਲੋਕ ਕਹਿੰਦੇ ਨਾ ਉਸ ਉਹ ਐਕਟਰ ਇਸਕੋ ਖਾ ਗਿਆ, ਉਹ ਐਕਟਰ ਇਸਕੋ ਖਾ ਗਿਆ।
ਹੂੰ
ਮੈਂ ਇਹ ਚੀਜ਼ ਬਿਲੀਵ ਨਹੀਂ ਕਰਦਾ। ਮੈਂ ਬੇਸਿਕਲੀ ਥੀਏਟਰ ਐਕਟਰ ਹੈਗਾ ਔਰ ਮੈਂ ਕਿਸੇ ਸਕੂਲ 'ਚ ਨਹੀਂ ਗਿਆ ਐਕਟਿੰਗ ਸਿੱਖਣ ਨੂੰ।
ਹੂੰ ਹੂੰ
ਤੇ ਇਹ ਹੁੰਦੇ ਆ ਮਾਂ ਦੇ ਢਿੱਡ 'ਚੋਂ ਹੀ ਹੈ, ਜਾਂ ਤੁਸੀਂ ਹੀਰਾ ज़मीन के नीचे से ही हीरा होता है, वो ऊपर आके हीरा नहीं बनाया जाता।
ਹੂੰ ਨਹੀਂ
वो एवोल्यूट होके कोयला हीरा बनता है। जौहरी जो होता है वो उसको पहचानता है, फिर उसको तराशता है, फिर वो किसी के गले का हार बनता है, फिर उसकी वैल्यू बनती है।
ਬਿਲਕੁਲ
ਤੇ ਹੀਰਾ ਜੋ ਹੁੰਦਾ ਜ਼ਮੀਨ ਦੇ ਥੱਲੇ ਹੀਰਾ ਹੁੰਦਾ ਹੈ।
ਬਸ ਹਾਂ, ਇਹ ਮੈਂ ਮੈਂ ਇਹੀ ਕਹਿ ਰਿਹਾ ਵੀ ਇਹ ਜਿਹੜਾ ਹੀਰਾ ਹੈ, ਅੱਜ ਵੀ ਹੀਰਾ ਹੈ।
ਹਾਂ
ਕਈ ਬਹੁਤ ਜ਼ਿਆਦਾ ਫਿਲਮਾਂ ਕੀਤੀਆਂ ਭਾਜੀ ਹੋਰਾਂ ਨੇ, ਨਵੀਆਂ ਫਿਲਮਾਂ ਵੀ ਆ ਰਹੀਆਂ, Border ਟੂ ਵੀ ਆ ਰਹੀ ਹੈ।
ਹਾਂ, Border ਟੂ ਵੀ ਆ ਰਹੀ ਹੈ, ਇਹ ਤੇਈ ਤਰੀਕ ਨੂੰ ਰਿਲੀਜ਼ ਹੈਗੀ ਹੈ।
ਹੂੰ
ਲੇਕਿਨ ਜੋ ਸ਼ਹੀਦ ਹੋ ਗਏ ਸੀ Border ਵਨ 'ਚ, ਜਿਸ ਤਰ੍ਹਾਂ ਸੁਦੇਸ਼ ਬੇਰੀ ਹੋਇਆ, ਸੁਨੀਲ ਸ਼ੈਟੀ ਹੋਇਆ, ਜੈਕੀ ਸ਼ਰੋਫ ਹੋਇਆ, ਪੁਨੀਤ ਇਸਰ ਹੋਇਆ ਤੇ ਆਪਣਾ ਅਕਸ਼ੇ ਖੰਨਾ ਹੋਇਆ, ਉਹ ਸਾਰੇ ਸ਼ਹੀਦ ਹੋ ਗਏ ਸੀ।
ਹੂੰ ਹੂੰ ਹੂੰ
ਉਹ ਨਹੀਂ ਹੋਣਗੇ। ਸਨੀ ਦਿਓਲ ਇੱਕ ਹੈਗਾ ਜੋ ਮੇਨ, ਬਾਕੀ ਸਾਰੇ ਉਹਨਾਂ ਦਾ ਇੱਕ ਇੱਕ ਕੈਮਿਓ ਹੋਏਗਾ, ਸੀਨ ਇੱਕ ਇੱਕ ਸ਼ਾਟ ਹੋਏਗਾ।
ਇੱਕ ਇੱਕ ਸ਼ਾਟ ਹੋਏਗਾ,
ਹਾਂਜੀ, ਕਿਉਂ ਉਹਨੂੰ ਸਨੀ ਨੂੰ ਗੁਰਦੁਆਰੇ 'ਚ ਜਿਹੜੇ ਅਰਦਾਸ ਕਰਦਾ ਪਿਆ ਤਾਂ ਉਹਨੂੰ ਯਾਦ ਆ ਰਹੀ ਹੈ, ਉਹਨਾਂ ਦੀ ਫਲੈਸ਼ਬੈਕ ਉਹ ਯਾਦ ਆ ਰਹੀ ਹੈ।
ਫਲੈਸ਼ਬੈਕ, ਫਲੈਸ਼ਬੈਕ ਚ ਬਸ ਛੋਟੇ ਛੋਟੇ ਸ਼ਾਟ ਉਹ ਯਾਦ ਆ ਰਹੇ
ਤੇ ਉਹ ਜੋ ਸ਼ੂਟਿੰਗ ਕੀ ਹੈ, ਜੋ ਯਾਦ ਆ ਰਹੀ ਹੈ, ਉਹ ਫਰੈਸ਼ ਉਹਨਾਂ ਨੇ ਸ਼ੂਟ ਕੀਤਾ ਐਕਟਰਾਂ ਨੂੰ ਬੁਲਾ ਕੇ।
ਬੁਲਾ ਕੇ ਕੀ।
ਉਹ ਫਰੈਸ਼, ਉਹ ਪੁਰਾਣਾ Border ਦਾ ਸ਼ਾਟ ਨਹੀਂ ਲਿੱਤਾ, ਫਰੈਸ਼ ਸ਼ੂਟ ਕੀਤਾ।
ਤੇ ਕੀ ਫਰਕ ਕੀ ਫਰਕ ਕੀ ਹੋਏਗਾ ਪਹਿਲੀ ਅ, ਜਿਹੜੀ ਸੀਗੀ Border ਤੇ ਹੁਣ ਵਾਲੀ ਚ?
ਹੁਣ ਬ- ਫਰਕ ਇਹ ਹੋਏਗਾ ਕਿ ਉਹਦਾ ਜੋ ਹੈ ਉਹ ਇੱਕ ਅਲੱਗ ਉਹਨਾਂ ਨੇ ਐਪੀਸੋਡ ਲਿੱਤਾ ਸੀ ਕਿ Border ਵਨ ਮੇ ਜੋ ਲੜਾਈ ਉਹਨਾਂ ਨੇ ਦੱਸੀ ਹੈ ਬ- ਪਾਕ- ਇੰਡੀਆ ਪਾਕਿਸਤਾਨ ਦਾ, ਉਹਨਾਂ ਇੱਕ ਉਹਨਾਂ ਨੇ ਐਪੀਸੋਡ, ਇੱਕ ਪੰਨਾ ਉਹਨੂੰ Border ਵਨ ਚ ਕਨਵਰਟ ਕੀਤਾ ਸੀ। ਹੁਣ Border ਟੂ ਦੀ ਕਹਾਣੀ ਜੋ ਹੋਏਗੀ, ਉਹ ਅਲੱਗ ਹੋਏਗੀ ਕਹਾਣੀ। ਉਹ ਬੈਟਲ ਆਫ ਲੋਂਗੋਵਾਲ ਸੀ, ਹੁਣ ਇਹ ਕਿਹੜੀ ਹੈਗੀ ਹੈ ਮੈਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਹਾਂਜੀ।
ਪਰ ਇਹ ਵੀ ਉਹਦੇ 'ਚ ਤੁਹਾਨੂੰ ਦੇਖ ਸਕਦੇ ਹਾਂ ਅਸੀਂ?
ਹਾਂ, ਅਸੀਂ ਮੈਂ ਨਜ਼ਰ ਆਵਾਂਗਾ। ਜੋ ਸ਼ਹੀਦ ਹੋ ਗਏ ਸੀ Border ਵਨ ਚ, ਉਹ ਖਾਲੀ ਇੱਕ ਸੀਨ 'ਚ ਨਜ਼ਰ ਆਣਗੇ।
ਅੱਛਾ, ਜਦੋਂ ਤੁਹਾਡੇ ਫੋਟੋਗ੍ਰਾਫਸ ਦੇਖਦੇ ਹਾਂ, ਜਦੋਂ ਤੁਹਾਡੀ ਐਕਟਿੰਗ ਦੇਖਦੇ ਹਾਂ, ਲੱਗਦਾ ਯਾਰ ਬੰਦਾ ਬਹੁਤ ਸੜੂ ਜਿਹਾ ਹੋਣਾ, ਆਕੜੂ ਜਿਹਾ ਹੋਣਾ ਹੈ। ਤੇ ਜ- ਹੁਣ ਤੁਹਾਡੇ ਨਾਲ ਗੱਲ ਕਰ ਸੀਰੀਅਸ ਦੇਖੋ, ਟੂ ਬੀ ਫਰੈਂਕ, ਹਨਾ, ਹੁਣ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਲੱਗਦਾ ਯਾਰ ਵੀ ਬੰਦਾ ਬੜਾ ਡਾਊਨ ਟੂ ਅਰਥ ਹੈ।
ਹਾਂਜੀ। नहीं, मेरा मेरी मेरी प्रॉब्लम ਇਹ ਹੈਗੀ ਹੈ, स- सब कुछ सीखा हमने, ना सीखी होशियारी, सच है दुनिया वाले हम हैं अनाड़ी। ਤੇ ਮੈਂ ਅਨਾੜੀ ਰਹਿਣਾ ਚਾਹੁੰਦਾ। ਜਿਸ ਤਰ੍ਹਾਂ ਧਰਮ ਭਾਜੀ ਸੀ ਨਾ, ਉਹ ਜਿੰਨੇ ਵੀ ਉਮਰ ਹੋ ਗਈ, ਉਹ ਵੈਸੇ ਦਿਲ ਦੇ ਬੱਚੇ ਹੀ ਸੀ ਤੇ ਉਹ ਬੱਚਾ ਹੀ ਰਹਿਣਾ ਚਾਹੁੰਦਾ। अंदर के बच्चे को मरने मत दो, अंदर की बच्चे को मरने मत दो, अंदर की ईमानदारी को मरने मत दो, अंदर की अंदर की मासूमियत को मरने मत दो, ਤੇ ਫਿਰ ਬੰਦਾ ਐਕਟਰ ਜਿੰਦਾ ਰਹਿੰਦਾ।
ਮਤਲਬ ਤੁਹਾਡੀ ਬੰਬਈਆ ਭਾਸ਼ਾ 'ਚ ਜੇ ਆਪਾਂ ਗੱਲ ਕਰੀਏ, ਯੇੜਾ ਬਣ ਕੇ ਪੇੜਾ ਖਾ ਲਓ।
ਨਹੀਂ, ਪੇੜਾ ਨਹੀਂ, ਇਹ ਲੈ, ਉਹ ਤੁਸੀਂ ਕਿਹੜੀ ਕਿਹੜੀ ਗਲੀ 'ਚ ਲੈ ਗਏ ਹੋ ਤੁਸੀਂ ਕਿਹੜੀ?
ਮੈਂ ਕਿਹਾ ਮੈਂ ਵੀ ਬੰਬਈਆ ਭਾਸ਼ਾ ਵਰਤ ਕੇ ਦੇਖ।
ਉਹ ਅਲੱਗ ਹੈ, ਉਹ ਅਲੱਗ ਹੈ।
ਉਹ ਅਲੱਗ ਹੈ।
ਇਹ ਹੈਗੀ ਹੈ ਮਾਸੂਮੀਅਤ ਜੋ ਤੁਹਾਡੀ ਇਮਾਨਦਾਰੀ ਤੁਹਾਡੀ ਐਕਟਿੰਗ 'ਚ ਨਜ਼ਰ ਆਉਂਦੀ, ਤੁਹਾਡੀ ਸ਼ਖਸੀਅਤ 'ਚ ਨਜ਼ਰ ਆਉਂਦੀ।
ਸ਼ਖਸੀਅਤ, ਨੋ ਡਾਊਟ। ਦੇਖੋ, ਹਾਸੇ ਨਾਲ ਹਾਸਾ। ਤੁਸੀਂ ਇੱਥੇ ਆਏ ਹੋ, ਸਾਡਾ ਮਕਸਦ ਕੀ ਹੈ ਵੀ ਤੁਸੀਂ ਜਦੋਂ ਸਾਨੂੰ ਐਂਟਰਟੇਨ ਕਰਦੇ ਹੋ, ਸਾਡਾ ਮਕਸਦ ਇਹ ਬਣਦਾ ਵੀ ਤੁਹਾਨੂੰ ਅਸੀਂ ਹਸਾਈਏ, ਤੁਹਾਡਾ ਸਤਿਕਾਰ ਕਰੀਏ, ਕਿਉਂਕਿ ਤੁਸੀਂ ਬੜੇ ਪਿਆਰ ਨਾਲ ਇੱਥੇ ਆਏ, ਭਾਜੀ ਦੇ Urban Furniture ਤੇ ਆਏ ਹੋ।
ਹਾਂਜੀ। ਹਾਂ। ਉਹ ਥੋੜਾ ਲੇਟ ਆਇਆ, ਉਹਦਾ ਮਾਫੀ ਚਾਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ ਸਰ, ਤੁਸੀਂ ਆਏ ਇਹਦੇ ਲਈ ਬਹੁਤ ਬਹੁਤ ਧੰਨਵਾਦ।
ਲੇਟ ਹੋਇਆ, ਉਹਦੇ ਮਾਫੀ ਚਾਹੁੰਦਾ ਮੈਂ।
ਅੱਛਾ, ਮੈਂ ਇੱਕ ਬੜੀ ਖੁਸ਼ੀ ਹੋਰ ਹੁੰਦੀ ਹੁੰਦੀ ਹੈ ਜਦੋਂ ਇੱਥੇ ਸੈਲੀਬ੍ਰਿਟੀਜ਼ ਆਉਂਦੀਆਂ ਨੇ ਤੇ ਆ ਸਾਡਾ ਭਰਾ ਪੰਕਜ ਹੋਣੀ, ਇਹ ਇਹਨਾਂ ਦਾ ਬੜਾ ਅਸੀਂ ਧੰਨਵਾਦ ਕਰਦੇ ਹਾਂ ਵੀ ਇਹ ਲੈ ਕੇ ਆਂਦੇ ਤੁਹਾਡੇ ਵਰਗੇ ਭਰਾਵਾਂ ਨੂੰ, ਨਹੀਂ ਤਾਂ ਸ- ਅਸੀਂ ਕਿੱਥੇ ਬੰਬੇ ਜਾਣਾ, ਨਾ ਅਸੀਂ ਬੰਬੇ ਜਾ ਸਕਦੇ, ਬੰਬੇ ਇੱਥੇ ਲੈ ਆਂਦੇ।
ਹਾਂ। ਹਾਂਜੀ। ਹਾਂ। ਨ- ਨਹੀਂ ਭਾਜੀ, ਨਿਮਿਤ ਕੋਈ ਨਾ ਕੋਈ ਹੁੰਦਾ ਹੈ ਤੇ ਨਿਮਿਤ ਜੋ ਹੈ ਉਹ ਬੜਾ ਇੰਪੋਰਟੈਂਟ ਹੈਗਾ। ਉਹ ਨਿਮਿਤ ਦਾ ਧੰਨਵਾਦ ਕਰੋ, ਬਾਕੀ ਸ- ਸ- ਸਾਰਾ ਕੰਮ ਐਂਟਰਟੇਨਮੈਂਟ ਕਰਨ ਦਾ ਅਸੀਂ ਬਤਾ ਦਾਂਗੇ ਅਸੀਂ।
ਅੱਛਾ, ਮੈਂ ਸੁਣਿਆ ਤੁਹਾਡੀ ਇੱਕ ਹੋਰ ਫਿਲਮ ਵੀ ਆ ਰਹੀ।
ਉਹ ਇਹ- ਕਰ- ਕਰਦਾ ਰਹਿਣਾ। ਤੁਸੀਂ ਹੁਣੇ ਕਿਹਾ ਸੀ ਨਾ, ਉਹ ਬ- ਵਿਚਾਰੇ ਐਕ- ਵੱ- ਵੱ- ਵੱਡੇ ਐਕਟਰ ਆਉਣ ਨੂੰ ਘ- ਘਬਰਾਉਂਦੇ ਸਾਹਮਣੇ, ਤੇ ਇਸ ਕਰਕੇ ਤੁਸੀਂ ਉਹਨੇ ਪ੍ਰਾਰਥਨਾ ਕਰੋ ਕਿ ਮੈਂ ਆਪਣੀ ਫਿਲਮਾਂ ਖੁਦ ਬਣਾਵਾਂ ਤੇ ਆਪਣੀ ਬਾਂਸਰੀ ਤੇ ਆਪਣਾ ਸੁਰ। ਉਹ ਕਹਿੰਦੇ ਉਹ ਉਹ- ਉਹ- ਉਹਦਾ ਗਿਟਾਰ, ਉਹਦਾ ਸੁਰ, ਉਹ ਹੁਣ ਨਹੀਂ, ਆਪਣੀ ਬਾਂਸਰੀ ਤਾਂ ਆਪਣਾ ਸੁਰ।
ਕੋਈ ਪਲੈਨਿੰਗ ਹੈਗੀ?
ਹੈ, ਪਲਾਨਿੰਗ ਤੇ ਹੈ। ਮੁੰਡੇ ਨੂੰ ਲਾਂਚ ਕਰਨਾ। ਉਹ- ਉਹ ਇੱਥੋਂ ਇੱਥੋਂ ਦ- ਤੁ- ਤੁਹਾਡੇ ਕੋਲ ਬਾਲੀਵੁੱਡ ਨਾਰਾਜ਼ ਹੋ ਕੇ ਆਸਟ੍ਰੇਲੀਆ ਚਲਾ ਗਿਆ, ਉੱਥੇ ਸਿਟੀਜ਼ਨ ਬਣ ਗਿਆ, ਉਹਦਾ ਪਾਸਪੋਰਟ ਲੈ ਕੇ ਬੈਠਿਆ ਹੈ। ਕਹਿੰਦੇ ਮੈਂ ਤੇ ਬੈਠੇ ਹਾਂ, ਅਸੀਂ ਜਿਮ ਜੁਮ ਜਾ ਰਹੇ ਹਾਂ, ਫਸਟ ਕਲਾਸ ਆਪਣਾ ਸੈੱਟ ਹੈਗਾ, ਜੇ ਤੁਸੀਂ ਤਿਆਰ ਹੋਗੇ ਤਾਂ ਮੈਂ ਬੁਲਾਣਾ, ਅਸੀਂ ਬੈਠ ਕੇ ਤੀਰ ਚਲਾ ਦਾਂਗੇ ਇੱਥੇ।
ਮਤਲਬ ਹਰ ਜਿਹੜਾ ਹੀਰਾ ਉਹ ਤਰਾਸ਼ਿਆ ਜਾ ਰਿਹਾ।
ਤਰਾਸ਼ਿਆ ਜਾ ਰਿਹਾ, ਤਰਾਸ਼ਿਆ ਜਾ ਰਿਹਾ।
ਤਾਂ ਹੀ ਫਿਰ ਕਿਸੇ ਮੁੰਦਰੀ 'ਚ ਜੜਿਆ ਜਾਏਗਾ।
ਅੱਜ ਜੜਿਆ ਜਾਏਗਾ।
ਇਹੀ ਹੋਏਗਾ।
ਤੇ ਕਿ- ਕਿਸੇ ਸੁ- ਕਿਸੇ ਖੂਬਸੂਰਤ ਕਿਸੇ ਸੁ- ਕਿ ਖੂਬਸੂਰਤ ਕੁੜੀ ਦੇ ਹ- ਗਲੇ ਦਾ ਹਾਰ ਬਣੇਗਾ, ਹਾਂਜੀ।
ਅੱਛਾ, ਜਿਹੜੀ ਅ, ਖੂਬਸੂਰਤ ਕੁੜੀ ਦੇ ਗਲੇ ਦਾ ਹਾਰ ਤੁਸੀਂ ਬਣੇ ਹੋ, ਉਹ ਵੀ ਫਿਲਮ ਲਾਈਨ ਤੋਂ ਕਿ ਕਿੱਥੋਂ ਹੈ?
ਹਾਂ। ਨਹੀਂ, ਫਿਲਮ ਲਾਈਨ ਤੋਂ ਨਹੀਂ, ਬਾਹਰੋਂ ਹੈ, ਬਾਹਰੋਂ ਹੈ।
ਬਾਹਰੋਂ ਹੈ।
ਹਾਂਜੀ ਹਾਂਜੀ।
ਅੱਛਾ, ਏ ਤੇ ਬੀ, ਅੰਮ੍ਰਿਤਸਰ, ਬੰਬੇ ਤੇ ਬਠਿੰਡਾ, ਬੀ ਬੀ ਹੋ ਗਏ ਹਨਾ?
ਹਾਂ। ਹਾਂ।
ਬ- ਬੰਬੇ ਤੇ ਬਠਿੰਡੇ 'ਚ ਕੀ ਫਰਕ ਲੱਗਿਆ ਉੱਥੋਂ ਦੇ ਲੋਕ ਜਾਂ ਜਿੱਦਾਂ ਪੰਜਾਬੀਆਂ ਬਾਰੇ? ਤੁਸੀਂ ਤੁਸੀਂ ਵੀ ਵੈਸੇ ਪੰਜਾਬੀ ਹੋ, ਕਿੰਨੇ ਸਾਲਾਂ ਤੋਂ ਬੰਬੇ ਹੋ?
ਹਾਂਜੀ। ਮੈਂ ਮੇਰੀ ਤਾਂ ਉੱਥੇ ਤੀ- ਦੂਸਰੀ ਪੀੜ੍ਹੀ ਹੈ ਬੰਬੇ।
ਅੱਛਾ।
ਹਾਂ, ਡੈਡੀ ਗਏ ਸੀ ਅੰਮ੍ਰਿਤਸਰ ਤੋਂ ਪਾਰਟੀਸ਼ਨ ਦੇ ਬਾਅਦ, ਤੇ ਉਹ ਹੈ ਆਂਦੇ ਜਾਂਦੇ ਰਹਿੰਦੇ ਨਾ, ਕਨੈਕਸ਼ਨ ਤੇ ਹੈ ਹੀ ਸਾਰਾ।
ਮਤਲਬ ਬੌਰਨ ਐਂਡ ਬ੍ਰੌਟ ਅਪ ਤੁਸੀਂ ਬੰਬੇ ਦੇ ਹੋ?
ਬੰਬੇ ਤੋਂ, ਬੰਬੇ ਬੰਬੇ।
ਪੰਜਾਬੀ?
ਮੈਂ ਮੈਂ ਡੈਡੀ ਇੱਥੇ ਦੇ ਤੇ ਮੈਂ ਆਪਣੇ ਬੰਬੇ ਦਾ।
ਆ ਤੁਸੀਂ ਬੰਬੇ ਦੇ।
ਹਾਂ, ਪੰਜਾਬੀ ਇਹ ਬਸ ਲਾਸਟ ਜਨਰੇਸ਼ਨ ਹੈਗੀ ਹੈ, ਇਹਦੇ ਬਾਅਦ ਮੈਨੂੰ ਨਹੀਂ ਪਤਾ, ਲੇਕਿਨ ਇੱਥੇ ਤੱਕ ਠੀਕ ਹੈ।
ਪੰਜਾਬੀ ਬਹੁਤ ਸੋਹਣੀ ਬੋਲਦੇ ਹੋ। ਪੰਜਾਬੀ ਫਿਲਮ 'ਚ ਕੋਈ ਰੋਲ ਕਰਨ ਦਾ ਮੂਡ ਹੋਵੇ?
ਵੀ ਤੁਸੀਂ ਦਿਓ ਕੋਈ ਰੋਲ ਦਿਓ, ਮੈਂ ਤਾਂ ਅਸੀਂ ਕਰ ਦਾਂਗੇ, ਅਸੀਂ ਤੱਪੜ ਰੋਲ ਦਾਂਗੇ, ਅਸੀਂ ਤੱਪੜ ਰੋਲ ਦਾਂਗੇ।
ਠੇਠ ਪੰਜਾਬੀ ਬੋਲੀ।
ਆ ਠੇਠ ਪੰਜਾਬੀ, ਤੱਪੜ ਰੋਲ ਦਾਂਗੇ, ਤੱਪੜ ਰੋਲ ਦਾਂਗੇ।
ਹੈਂ?
ਇਸ ਵਰਡਸ ਤੋਂ ਪਤਾ ਲੱਗ ਰਿਹਾ ਵੀ ਪੰਜਾਬੀ ਕਰੈਕਟਰ ਲਈ ਪੂਰੇ ਰੈਡੀ ਨੇ।
ਰੈਡੀ ਹੈ ਬਿਲਕੁਲ।
ਮਤਲਬ ਹੁਣ ਇਹ ਜਿਹੜੇ ਪੰਜਾਬੀ ਪ੍ਰੋਡਿਊਸਰ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਇਹਨਾਂ ਨੂੰ ਇਹ ਦੇਖੋ ਵੀ ਯਾਰ ਕਿਸੇ ਪੰਜਾਬੀ ਰੋਲ 'ਚ ਲਵੋ।
ध्यान से सुन लो, अगर आपने मुझे रोल नहीं दिया तो मैं आप सबके तप्पड़ रोल दूंगा।
ਅੱਛਾ, ਤੁਸੀਂ ਇਹ ਵੇਖੋ ਯਾਰ, ਪੰਜਾਬੀਅਤ ਫੇਰ ਨਹੀਂ ਗਈ, ਫੇਰ ਧਮਕੀ ਦੇਤੀ।
ਨਹੀਂ ਨਹੀਂ, ਇਹ ਸਵੀਟ ਧਮਕੀ ਕੀ ਹੈ। ਜੇ ਰੋਲ ਦੋਗੇ ਤੇ ਵੀ ਤੁਸੀਂ ਚੰਗੇ, ਜੇ ਨਹੀਂ ਦੋਗੇ ਤੇ ਹਰਾਮਜ਼ਾਦੇ, ਮੈਂ ਆਪਕੋ ਅਭੀ ਇੱਕ ਇੱਕ ਥੱਪੜ।
ਹਿਸਾਬ ਲਾ ਲਿਓ ਆਪਣਾ ਵੀ ਜੇ ਨਾ ਰੋਲ ਦਿੱਤਾ ਤਾਂ ਹਿਸਾਬ ਲਾ ਲਓ।
ਅੱਛਾ, ਹਿਸਾਬ ਲਾ ਲਓ ਫਿਰ।
ਚਲੋ, ਵਧੀਆ ਲੱਗਿਆ ਭਾਜੀ। ਮੈਂ ਫਿਰ ਉੱਥੇ ਆਉਣਾ ਹੈ ਵੀ ਜਿਹੜੀ ਨਵੀਂ ਫਿਲਮ ਆ ਰਹੀ ਤੁਹਾਡੀ, ਉਹ ਕਿੰਨਾ ਕਿੰਨਾ ਦੇ ਨਾਲ?
ਹਾਂਜੀ। ਕਿਹੜੀ? ਇਹ ਨਹੀਂ, ਇਹ ਹੁਣ ਇੱਕ ਪਿਕਚਰ ਇਹ Border Welcome to the Jungle ਵੀ ਆ ਰਹੀ, welcome three, Akshay Kumar ਦੀ। ਉਹਦੇ ਅੰਦਰ ਵੀ ਮੈਂ ਉਹ- ਉਹ ਇੱਕ ਕੈਮੀਓ ਕਰ ਰਿਹਾ।
ਅੱਛਾ, ਤੁਸੀਂ ਸਟੇਜ ਦੇ ਆਰਟਿਸਟ ਹੋ।
ਹਾਂਜੀ।
ਸਟੇਜ ਵੀ ਕੀਤਾ, ਥੀਏਟਰ ਵੀ ਕੀਤਾ, ਸੌਰੀ, ਟੀਵੀ ਵੀ ਕੀਤਾ, ਫਿਲਮਾਂ ਵੀ ਕੀਤੀਆਂ।
T V ਵੀ ਕੀਤਾ। ਹਾਂਜੀ, ਹਾਂਜੀ।
ਜ਼ਿਆਦਾ ਮਜ਼ਾ ਕਿੱਥੇ ਆਇਆ?
ਜ਼ਿਆਦਾ ਮਜ਼ਾ ਹਾਲੇ ਮਜ਼ਾ ਆਇਆ ਨਹੀਂ, ਹਾਲੇ ਤੇ ਟ੍ਰਾਇਲ ਬਾਲ ਚੱਲਦਾ ਪਿਆ। ਮਜ਼ਾ ਹੁਣ ਆਉਣ ਵਾਲਾ, ਜਿਹੜੇ ਆਪਣੀ ਫਿਲਮਾਂ ਬਣਾਉਣਾ ਸ਼ੁਰੂ ਕਰਾਂ ਤਦ ਮਜ਼ਾ ਆਏਗਾ।
ਉਦੋਂ ਮਜ਼ਾ ਆਏਗਾ।
ਹਾਂ।
ਸੋ ਇਹੀ ਮਜ਼ਾ ਜਿਹੜਾ ਜਿਹੜਾ ਇਹਨਾਂ ਨੇ ਤਾਂ ਲੈਣਾ ਹੀ ਲੈਣਾ, ਇਹਨਾਂ ਦੀ ਐਕਟਿੰਗ ਦੇਖ ਕੇ ਜਿਹੜਾ ਅਸੀਂ ਮਜ਼ਾ ਲੈਂਦੇ ਆ, ਉਹ ਅਸਾਂ- ਅਸੀਂ ਗਦਗਦ ਹੋੜਦੇ ਆ। ਪਰ ਅੱਜ ਤੁਹਾਨੂੰ ਮਿਲ ਕੇ ਇਸ ਗੱਲ ਦੀ ਖੁਸ਼ੀ ਹੋਈ ਵੀ ਯਾਰ ਵੀ ਬੰਦਾ ਯਾਰ ਹੱਸਣ ਖੇਡਣ ਵਾਲਾ, ਮਜ਼ਾਕ ਕਰਨ ਵਾਲਾ, ਵੀ ਜੇ ਕੱਲ ਨੂੰ ਅਸੀਂ ਜੇ ਬੰਬੇ ਜਾ ਕੇ ਅਸੀਂ
ਖਾਣ ਪੀਣ ਵਾਲਾ ਨਹੀਂ ਹੈਗਾ। ਮੇਰੀ ਮੇਨਟੇਨੈਂਸ ਦਾ ਕਾਰਨ ਨਹੀਂ ਹੈਗਾ। ਇਹ ਨਹੀਂ ਪੁੱਛਿਆ ਤੁਸੀਂ ਕਿ ਉਹ मोरे वो कहते हैं, यार, इतने साल हो गए, आप बदले क्यों नहीं, आप वैसे के वैसे ही दिखते हो। मैंने क्या मैंने क्या मौसम बदला करते हैं, इंसान नहीं।
ਨਹੀਂ, ਫਿਰ ਖਾ ਲੈਂਦੇ ਹੋਵੋਗੇ, ਪੀਂਦੇ ਨਹੀਂ ਹੋਵੋਗੇ?
ਨਹੀਂ ਨਹੀਂ, ਮੈਂ ਖਾਂਦਾ ਵੀ ਨਹੀਂ ਤੇ ਪੀਂਦਾ ਵੀ ਨਹੀਂ।
Pure veg.
Pure. ਅੱਖਾਂ ਤੋਂ ਪੀ ਲੈਣਾ ਹਾਂ ਤੇ ਉਹਦੇ ਉਹਦੇ
ਅੱਖਾਂ ਨਾਲ ਹੀ ਪਿਲਾ ਦੇਣਾ। ਅੱਖਾਂ ਨਾਲ ਹੀ ਪਿਲਾ
ਪਿਲਾ ਲੈਣਾ ਤੇ ਬਾਕੀ ਗੱਲਾਂ ਖਾ ਲੈਣਾ, ਗੱਲਾਂ ਖਾ ਲੈਣਾ।
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ।
ਢਿੱਡ ਪਾ ਲੈਣਾ।
ਅਸੀਂ ਤੁਸੀਂ ਵੇਖੋ ਤੁਹਾਡੇ ਨਾਲ ਕਿੱਡਾ ਧੱਕਾ ਕੀਤਾ, ਤੁਹਾਨੂੰ ਠੰਡ 'ਚ ਬਿਠਾਇਆ ਹੋਇਆ।
ਹਾਂ। ਨਾ, ਨਾ,
ਅਰਬਨ Urban Furniture 'ਚ ਤੁਸੀਂ ਆਏ ਹੋ, ਦੇਖਿਆ ਅੰਦਰੋਂ?
ਭਾਜੀ, ਨਾਮ ਅਰਬਨ ਹੈਗਾ, ਲੇਕਿਨ ਸਭ ਤੋਂ ਮਾਡਰਨ ਨਹੀਂ ਲੱਗਦਾ ਪਿਆ।
ਆਓ ਚੱਲੀਏ, ਤੁਹਾਨੂੰ ਦਿਖਾ ਕੇ ਲਿਆਵਾਂ, ਆ ਜਾਓ।
ਭਾਜੀ,
ਨਾ।
ਦੇ- ਹਾਂਜੀ।
ਇੱਥੇ ਖਤਮ ਕਰ, ਅਗਲਾ ਤੁਸੀਂ ਸ਼ੋਟ ਲੈ ਲੈਣਾ ਇੱਥੋਂ, ਅ- ਅ- ਅਗਲਾ ਨੈਕਸਟ ਸ਼ੋਟ ਲੈ ਲੈਣਾ ਇਸ ਤੋਂ ਬਾਅਦ। ਇੱਥੋਂ ਇਹਨੂੰ ਖਤਮ ਕਰ ਦਿਓ, ਨੈਕਸਟ ਲੈ ਲੈਣਾ, ਅੱਗੇ ਟਾਈਮ ਦੇਣਾ।
ਯਾਰ ਇਹ ਨਾ ਇਹ ਭਾਜੀ ਹੋਣੀ ਨੇ, ਇਹਨਾਂ ਨਾਲ ਵੀ ਮੈਂ ਦੱਸਦਾ ਇਹ ਨਾ ਮੈਂ ਕਹਿੰਦਾ
ਆ ਇਹ ਡਾਇਰੈਕਟਰ ਨਿਮਿਤ ਹੈਗੇ, ਸੇਤੂ ਹੋ ਗਿਆ, ਸੇਤੂ ਸੇਤੂ।
ਇਹ ਕਿਉਂਕਿ ਇਹਨਾਂ ਨੇ ਬੁਲਾਇਆ, ਇਹਨਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਭਰਾਵਾ,
ਆ ਚੱਲਦਾ ਪਿਆ।
ਨਹੀਂ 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 ਨਹੀਂ, ਪਲੀਜ਼, ਨਹੀਂ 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 ਨਹੀਂ।
ਸੈਲੀਬ੍ਰਿਟੀ ਮੈਨੇਜਰ ਹਨਾ ਇਹ ਭਾਜੀ ਇਹ ਨੇ।
ਹਰ
ਸੋ ਚੰਗੀ ਗੱਲ ਆ, ਆਪਾਂ ਅੰਦਰ ਵੀ ਗੱਲਬਾਤ ਕਰਾਂਗੇ।
ਹਾਂ, Thank you ਭਾਜੀ, thank
ਭਾਜੀ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ।
ਤੁਹਾਨੂੰ ਟਾਈਮ ਦਾਂਗਾ, ਚਿੰਤਾ ਨਾ ਕਰੋ, ਪੂਰਾ ਟਾਈਮ ਦਾਂਗਾ, ਦਸ ਪੰਦਰਾਂ ਮਿੰਟ
you ਭਾਜੀ।
ਮੈਂ ਕਿਹਾ ਗੱਲ ਹੀ ਕੋਈ ਨਹੀਂ।
ਹੀ।
ਸੋ ਮਿਲਦੇ ਆ ਜੀ ਅੰਦਰ, thank you.
ਹਾਂ।